ਧੰਨ ਵਾਹਿਗੁਰੂ ਸਾਹਿਬ ਜੀਓ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਭਇਆ। ਪਰਨਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰਿਆ। ਡੰਡੋਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਅੰਤੇ ਸਤਿਗੁਰ ਬੋਲਿਆ, ਮੈਂ ਪਿਛੈ ਕੀਰਤਨ ਕਰਹੁ ਨਿਰਬਾਣ ਜੀਓ। ਕੇਸੋ ਗੋਪਾਲ ਪੰਡਿਤ ਸਦਿਓ, ਹਰ ਹਰ ਕਥਾ ਪੜਹਿ ਪੁਰਾਣ ਜੀਓ। ਅੰਤੇ ਸਤਿਗੁਰ ਬੋਲਿਆ, ਮੈਂ ਪਿਛੈ ਕੀਰਤਨ ਕਰਿਓ ਨਿਰਬਾਣ ਜੀਓ। ਕੇਸੋ ਗੋਪਾਲ ਪੰਡਿਤ ਸਦਿਓ, ਹਰ ਹਰ ਕਥਾ ਪੜਹਿ ਪੁਰਾਣ ਜੀਓ। ਹਰ ਕਥਾ ਪੜੀਐ, ਹਰ ਨਾਮ ਸੁਣੀਐ, ਬੇਬਾਣ ਹਰ ਰੰਗ ਗੁਰ ਭਾਵੈ। ਪਿੰਡ ਪੱਤਰ ਕਿਰਿਆ ਦੀਵਾ ਫੁੱਲ ਹਰ ਸਰ ਪਾਵੈ।
ਹਰ ਭਾਇਆ ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਉ। ਰਾਮਦਾਸ ਸੋਢੀ ਤਿਨਕ ਦੀਆ, ਗੁਰ ਸ਼ਬਦ ਸਚ ਨਿਸ਼ਾਨ ਜੀਉ। ਸਤਿਗੁਰ ਪੁਰਖ ਜੇ ਬੋਲਿਆ, ਗੁਰ ਸਿੱਖਾਂ ਮਨ ਲਈ ਰਜਾਏ ਜੀਉ। ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਹੇ ਜੀਉ। ਸਭ ਪਵੈ ਪੈਰੀ ਸਤਿਗੁਰੂ ਕੇਰੀ, ਜਿਥੈ ਗੁਰੂ ਆਪ ਰਖਿਆ। ਕੋਈ ਕਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰੂ ਆਣ ਨਿਵਾਇਆ। ਹਰ ਗੁਰਹਿ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਏ ਜੀਉ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਉ। ਹਰ ਗੁਰਹਿ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਏ ਜੀਉ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਫ਼ਤਾਵਾਰੀ ਜੋ ਵਿਸ਼ੇਸ਼ ਗੁਰਮਤਿ ਦੀਵਾਨ ਸਜਾਏ ਜਾਂਦੇ ਨੇ, ਇਸ ਦੁਪਹਿਰ ਦੇ ਦੀਵਾਨ ਦੀ ਆਪ ਜੀ ਹਾਜ਼ਰੀ ਭਰ ਰਹੇ ਹੋ। ਅੰਮ੍ਰਿਤ ਬਾਣੀ ਕੀਰਤਨ ਆਪ ਜੀ ਨੇ ਸਰਵਣ ਕੀਤਾ ਹੈ।
ਪਰਸੋਂ ਸੰਧਿਆ ਤੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪੜਪੋਤੇ ਬਾਬਾ ਸੁੰਦਰ ਜੀ, ਉਹਨਾਂ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਜੋ ਰਾਮਕਲੀ ਰਾਗ ਵਿੱਚ ਸੱਦ ਸਿਰਲੇਖ ਦੇ ਹੇਠ ਬਾਣੀ ਦਰਜ ਹੈ, ਇਸ ਦੀ ਵਿਚਾਰ ਆਪਾਂ ਆਰੰਭ ਕੀਤੀ ਹੈ। ਦਾਸ ਨੇ ਕੱਲ੍ਹ ਵੀ ਔਰ ਪਰਸੋਂ ਵੀ ਬੇਨਤੀ ਕੀਤੀ ਸੀ। ਸੱਦ ਦੇ ਦੋ ਅਰਥ ਕੀਤੇ ਸਨ। ਇੱਕ ਤਾਂ ਪਰਮਾਤਮਾ ਵੱਲੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਆਇਆ ਬੁਲਾਵਾ, ਆਇਆ ਸੱਦਾ, ਜਾਂ ਬਾਬਾ ਜੀ ਨੇ ਸ਼ਬਦ ਵਰਤਿਆ, ਸੁੰਦਰ ਜੀ ਨੇ ਹਕਾਰਾ। ਇਹਦਾ ਮਤਲਬ ਪਰਮੇਸ਼ਵਰ ਜੀ ਵੱਲੋਂ ਗੁਰੂ ਅਮਰਦਾਸ ਜੀ ਨੂੰ ਆਇਆ ਹੋਇਆ ਅੰਤਲੇ ਸਮੇਂ ਦਾ ਸੱਦਾ, ਇੱਕ ਅਰਥ ਇਹ ਵੀ। ਦੂਸਰਾ, ਕੱਲ੍ਹ ਵੀ ਮੈਂ ਅਰਜ਼ ਕੀਤੀ ਸੀ, ਸੱਦ ਦਾ ਕਾਵਿ ਰੂਪ ਜੋ ਹੈ, ਇਸ ਦਾ ਸੰਬੰਧ ਲੰਮੀ ਹੇਕ ਲਾ ਕੇ ਇਹ ਗਾਇਆ ਜਾਂਦਾ ਹੈ। ਸੱਦ ਦਾ ਸੰਬੰਧ ਸੰਗੀਤ ਨਾਲ ਵੀ ਹੈ। ਅਸੀਂ ਦੋ ਦਿਨ ਇਹ ਵਿਚਾਰ ਕੀਤੀ ਹੈ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿਸ ਵਕਤ ਸੱਦਾ ਆਇਆ, ਉਸ ਵੇਲੇ ਆਪ ਗੁਰੂ ਸ਼ਬਦ ਦੇ ਰਾਹੀਂ ਪਾਰ ਬ੍ਰਹਮ ਪਰਮੇਸ਼ਵਰ ਵਿੱਚ ਅਭੇਦ ਨੇ, ਔਰ ਇਸ ਅਭੇਦਤਾ ਦੀ ਅਵਸਥਾ ਨੂੰ ਕੇਵਲ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਜਾਣਦੇ ਨੇ। ਜਦੋਂ ਇਹ ਸੱਦੜਾ ਆਇਆ, ਬਾਬਾ ਸੁੰਦਰ ਜੀ ਦੇ ਬਚਨ ਮੁਤਾਬਕ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਸ ਸੱਦੇ ਨੂੰ ਖਿੜੇ ਮੱਥੇ ਸਵੀਕਾਰ ਕਰ ਲਿਆ। ਉਸ ਤੋਂ ਬਾਅਦ ਇੱਕ ਬੇਨਤੀ ਕੀਤੀ, ਅਕਾਲ ਪੁਰਖ ਜੀ, ਸਾਡੀ ਤੁਹਾਡੇ ਸਨਮੁਖ ਅਰਜ਼ੋਈ ਹੈ, ਬੇਨਤੀ ਹੈ, ਸਰੀਰਕ ਚੋਲਾ ਤਿਆਗਣ ਤੋਂ ਪਹਿਲਾਂ ਇਹੀ ਬੇਨਤੀ ਹੈ, ਸਾਨੂੰ ਆਪ ਜੀ ਆਪਣਾ ਨਾਮ ਬਖਸ਼ੋ, ਤੇ ਉਹ ਨਾਮ ਜਿਹੜਾ ਸਰੀਰ ਛੱਡਣ ਤੋਂ ਬਾਅਦ ਆਤਮਾ ਦਾ ਮਿੱਤਰ, ਆਤਮਾ ਦਾ ਬੇਲੀ ਬਣਦਾ ਹੈ, ਔਰ ਉਹ ਨਾਮ ਜਿਹਦੇ ਜਪਣ ਨਾਲ ਜਮਦੂਤ ਦੇ ਵੀ ਟੁਕੜੇ ਹੋ ਜਾਂਦੇ। ਇੱਥੇ ਫਿਰ ਬਾਬਾ ਜੀ ਨੇ ਕਿਹਾ, ਅਕਾਲ ਪੁਰਖ ਨੇ ਉਹ ਬੇਨਤੀ ਸੁਣ ਲਈ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਉਹਨਾਂ ਨੇ ਸ਼ਾਬਾਸ਼ ਸ਼ਾਬਾਸ਼, ਧੰਨ ਧੰਨ ਸ਼ਬਦ ਵਰਤੇ।
ਕੱਲ੍ਹ ਅਸੀਂ ਇੱਕ ਜਿਹੜੇ ਵਿਚਾਰ ਕੀਤੀ ਸੀ, ਮੈਂ ਉਸੇ ਤੋਂ ਅੱਗੇ ਲੜੀ ਆਰੰਭ ਕਰਾਂਗਾ। ਆਪ ਜੀ ਸਕਰੀਨ ਉੱਪਰ ਸ਼ਬਦ ਚੱਲਦਾ ਰਹਿਣਾ ਹੈ, ਕਿਉਂਕਿ ਅੱਜ ਦੇ ਅਰਥ ਖਾਸ ਕਰਕੇ, ਪਰ ਮੈਂ ਇੱਕ ਤੁਹਾਨੂੰ ਸੰਗਤ ਵਿੱਚ ਗੁਰੂ ਸਾਹਿਬ ਦੀ ਹਜ਼ੂਰੀ 'ਚ ਇਹ ਵਿਖਾਵੇ ਦੀ ਨਿਮਰਤਾ ਲਈ ਨਹੀਂ, ਜੋ ਅਰਥ ਮੈਂ ਕਰਾਂਗਾ ਮਤ ਸਮਝਣਾ ਆਖਰੀ ਅਰਥ ਇਹੀ ਹੈ। ਠੀਕ ਹੈ, ਅਸੀਂ ਅਰਥ ਤਾਂ ਕਰ ਦਿੰਦੇ ਹਾਂ, ਪਰ ਉਹ ਅਵਸਥਾ ਤਾਂ ਪ੍ਰਾਪਤ ਨਹੀਂ ਨਾ। ਮੰਨ ਲਓ ਮੈਂ ਅਰਥ ਇਹ ਕਰ ਦਿੰਦਾ ਵਾਂ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਭਗਤ ਰਵਿਦਾਸ ਜੀ ਮਹਾਰਾਜ ਜੀ ਦਾ ਇਹ ਸ਼ਬਦ ਹੈ। ਇਹਦਾ ਅਰਥ ਹੈ ਮੇਰੀ ਪਰਮਾਤਮਾ ਨਾਲ ਮਤਾਂ ਕਿਤੇ ਪ੍ਰੀਤ ਨਾ ਘਟ ਜਾਏ। ਅੱਗੇ ਜੀ ਕਿਉਂ? ਮੈਂ ਤੋ ਮੋਲ ਮਹਿੰਗੀ ਲਈ ਜੀ ਸੱਟੈ, ਸੱਟੈ ਦਾ ਅਰਥ ਹੈ ਵੱਟਾ ਸੱਟਾ ਕਰਨਾ, ਤਬਾਦਲਾ ਕਰਨਾ। ਕਹਿੰਦੇ ਨੇ ਮੇਰੀ ਪ੍ਰੀਤ ਕਿਤੇ ਵਾਹਿਗੁਰੂ ਤੋਂ ਘਟ ਨਾ ਜਾਏ, ਕਿਉਂਕਿ ਇਹ ਪਿਆਰ ਰੁਪਈਆਂ ਨਾਲ ਨਹੀਂ, ਇਹ ਮੈਂ ਆਪਣੀ ਜਿੰਦ ਦੇ ਬਦਲੇ ਲਿਆ। ਮੈਂ ਅੱਖਰੀ ਅਰਥ ਕਰ ਦਿੱਤੇ ਆ, ਨਿਮਰਤਾ ਲਈ ਮੈਂ ਕਹਿ ਰਿਹਾ ਕਿ ਮੈਂ ਉਸ ਅਵਸਥਾ ਤੇ ਪਹੁੰਚ ਗਿਆ ਜਿਸ ਅਵਸਥਾ ਤੇ ਜਿੰਦ ਦੇ ਕੇ ਪ੍ਰੀਤ ਖਰੀਦੀ ਗਈ। ਅਰਥ ਕੀਤੇ ਜਾ ਰਹੇ ਨੇ, ਮੈਂ ਜਿੰਦ ਲੈ ਲਈ, ਜਿੰਦ ਦੇ ਕੇ ਪ੍ਰੀਤ ਖਰੀਦੀ ਗਈ। ਮੈਂ ਹੋਰ ਬੇਨਤੀ ਕਰਨਾ, ਬੜੇ ਸ਼ਬਦ ਐਸੇ ਨੇ, ਭਗਤ ਜੀ ਦੇ ਸ਼ਬਦ ਹੈ ਕਿ ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭੈ ਹੈ ਚਕੋਰਾ। ਗਿਰਵਰ ਦਾ ਅਰਥ ਵੈਸੇ ਇਹ ਪਹਾੜ ਕੀਤਾ ਆਮ ਤੌਰ ਤੇ, ਪਰ ਨਹੀਂ, ਇਹਦਾ ਅਰਥ ਭਾਈ ਕਾਹਨ ਸਿੰਘ ਜੀ ਹੁਣਾਂ ਨੇ ਕੀਤਾ ਵਾਰ ਗੀਰ। ਇਹਦਾ ਲਫ਼ਜ਼ੀ ਅਰਥ ਹੁੰਦਾ ਬੱਦਲ, ਕਿਉਂਕਿ ਮੋਰ ਬੱਦਲਾਂ ਨੂੰ ਦੇਖ ਕੇ ਪੈਲਾਂ ਪਾਉਂਦਾ ਹੈ। ਉੱਥੇ ਸ਼ਬਦ ਗਿਰਵਰ ਵਰਤਿਆ, ਪਰ ਤੁਸੀਂ ਮਹਾਨ ਕੋਈ ਦੇਖਿਓ, ਗਿਰਵਰ ਦਾ ਅਰਥ ਬੱਦਲ ਹੈ। ਇਹਦਾ ਮਤਲਬ ਕਿਉਂਕਿ ਮੋਰ ਬਬੀਹੇ ਬੋਲਦੇ ਵੇਖ ਬੱਦਲ ਕਾਲੇ। ਭਾਈ ਸਾਹਿਬ ਗੁਰਦਾਸ ਜੀ ਕਹਿੰਦੇ ਨੇ ਪਰਮਾਤਮਾ ਜੀ ਤੁਸੀਂ ਬੱਦਲ ਹੋ, ਮੈਂ ਮੋਰ ਹਾਂ, ਕਿਉਂਕਿ ਬੱਦਲ ਵੇਖ ਕੇ ਮੋਰ ਪੈਲਾਂ ਪਾਉਂਦਾ ਹੈ, ਉਹ ਗੀਤ ਗਾਉਂਦਾ ਹੈ। ਤੇ ਸੱਚ ਇਹ ਵੀ ਚੰਦਰਮਾ ਪੂਰਨਮਾਸ਼ੀ ਦਾ ਚਕੋਰ ਇੱਕ ਟਿਕ ਦੇਖਦਾ ਹੈ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭੈ ਹੈ ਚਕੋਰਾ, ਜੋ ਤੁਮ ਦੀਵਰਾ, ਤੁਸੀਂ ਦੀਵੇ ਦੀ ਤਰ੍ਹਾਂ ਹੋ ਤੇ ਮੈਂ ਬੱਤੀ ਦੀ ਤਰ੍ਹਾਂ ਤੁਹਾਨੂੰ ਪਿਆਰ ਕਰਨਾ, ਕਿਉਂਕਿ ਦੀਵੇ ਬੱਤੀ ਦਾ ਸੰਬੰਧ ਹੈ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਜਾਤੀ ਦਾ ਅਰਥ ਹੁੰਦਾ ਯਾਤਰੀ, ਕਿਉਂਕਿ ਤੀਰਥ ਦਾ ਤੇ ਯਾਤਰੀ ਦਾ ਬੜਾ ਸੰਬੰਧ ਹੈ। ਤੁਸੀਂ ਤੀਰਥ ਦੀ ਤਰ੍ਹਾਂ, ਮੈਂ ਯਾਤਰੀ ਦੀ ਤਰ੍ਹਾਂ। ਤੇ ਇਹ ਸ਼ਬਦ ਕਿਉਂ ਵਰਤੇ ਨੇ? ਭਗਤ ਜੀ ਕਹਿੰਦੇ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਵੇਖੋ ਗੁਰਮੁਖੋ, ਅਰਥ ਮੈਂ ਵੀ ਕਰਤਾ, ਆਪ ਜੀ ਤੁਕਾਂ ਬੋਲ ਰਹੇ। ਮੈਂ ਸੱਚੀ ਪ੍ਰੀਤ ਆਪ ਨਾਲ ਜੋੜੀ ਹੈ, ਬਾਕੀਆਂ ਨਾਲ ਮੈਂ ਝੂਠੀ ਪ੍ਰੀਤ ਤੋੜ ਦਿੱਤੀ ਹੈ। ਅਰਥ ਬੜੇ ਸੌਖੇ ਨੇ, ਕੀ ਮੇਰੇ ਮਨ ਦੀ ਅਵਸਥਾ ਬਣ ਚੁੱਕੀ ਹੈ।
ਇਸ ਕਰਕੇ ਮੈਂ ਅਰਥਾਂ ਤੋਂ ਪਹਿਲਾਂ ਸੰਗਤ ਤੋਂ ਜ਼ਰੂਰ ਖਮਾ ਮੰਗਦਾ ਹੁੰਦਾ ਕਿ ਜਿੰਨੀ ਕੁ ਮੈਨੂੰ ਸੋਝੀ ਹੈ, ਮੈਂ ਉਸ ਤਰ੍ਹਾਂ ਅਰਥ ਕਰ ਰਿਹਾ, ਪਰ ਮੇਰੀ ਸੋਝੀ ਨੂੰ ਆਖਰੀ ਅਥਾਰਟੀ ਨਹੀਂ ਮੰਨਦਾ, ਕਿਉਂਕਿ ਜਿਹੜਾ ਬਾਣੀ ਪੜ੍ਹੇਗਾ ਸੁਰਤ ਨਾਲ ਅਰਥ ਬਦਲਦੇ। ਕਰੋ ਕਿਰਪਾ ਜੀ, ਆਪ ਜਿਤਨੇ ਬਿਰਾਜਮਾਨ ਹੋ, ਅੱਜ ਦੇ ਅਰਥਾਂ ਵੱਲ ਜ਼ਰੂਰ ਤਵੱਜੋ ਦਿਆ ਜੇ। ਕੋਈ ਰਸਨਾ ਵਿਰਲੀ ਵਾਂਝੀ ਨਾ ਰਹੇ। ਪਿਆਰ ਅਦਬ ਸਹਿਤ ਅਸੀਸ ਬਖਸ਼ਦੇ ਹੋਏ ਉਚਾਰਨ ਕਰੋ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਫਿਰ ਉਚਾਰਨ ਕਰੋ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਤਲ ਕੱਲ ਧੰਨ ਗੁਰੂ ਅਮਰਦਾਸ ਜੀ ਨੇ ਦੋ ਵਚਨ ਸਾਨੂੰ ਉਪਦੇਸ਼ ਦਿੱਤਾ। ਬਾਬਾ ਸੁੰਦਰ ਜੀ ਮੁਤਾਬਕ ਜਦੋਂ ਇਹ ਤਿਆਰੀ ਹੋ ਗਈ ਵੀ ਸਾਨੂੰ ਸਵੀਕਾਰ ਹੈ।